ਬਾਈਬਲ ਵਿੱਚ ਥੋੜੇ ਜਿਹੇ ਨਾਮ ਬਦਲੇ ਗਏ ਔਰ ਉਹਦਾ ਇੱਕ ਰੀਜ਼ਨ ਸੀਗਾ ਉਹ- ਉਹਨਾਂ ਨਾਮ ਦੇ ਬਦਲਣ ਦਾ। ਔਰ ਉਹ ਨਾਮ ਜਿਹੜੇ ਸੀਗੇ ਨਾ, ਇਸ ਲਈ ਨਹੀਂ ਬਦਲੇ ਗਏ ਸੀਗੇ ਕਿ ਉਹ ਲੋਕੀ ਹੋਰ ਕੌਮ ਦੇ ਸੀਗੇ ਤੇ ਉਹਨਾਂ ਨੇ ਪ੍ਰਭੂ ਨੂੰ ਜਿਹੜਾ ਆ ਕਬੂਲ ਕੀਤਾ ਤੇ ਇਸ ਲਈ ਉਹਨਾਂ ਦੇ ਨਾਮ ਜਿਹੜੇ ਆ ਬਦਲੇ ਗਏ। ਨਹੀਂ, ਇਸ ਲਈ ਬਿਲਕੁਲ ਨਹੀਂ ਬਦਲੇ ਗਏ ਸੀ। ਉਹ ਉਸੇ ਹੀ ਲਾਣੇ ਘਰਾਣੇ ਦੇ ਸੀ, ਫਿਰ ਵੀ ਉਹਨਾਂ ਦੇ ਨਾਮ ਬਦਲੇ ਗਏ। ਉਹਦਾ ਰੀਜ਼ਨ ਕੀ ਆ? ਉਹਦਾ ਰੀਜ਼ਨ ਸੀਗਾ ਕਿ ਜਿਹੜਾ ਜਿੱਦਾਂ ਹੁਣ ਯਾਕੂਬ ਆ, ਯਾਕੂਬ ਦਾ ਅਰਥ ਨਿਕਲਦਾ ਸੀ ਧੋਖੇਬਾਜ਼, ਇਸ ਲਈ ਉਹਦਾ ਨਾਮ ਬਦਲਿਆ ਗਿਆ ਸੀ। ਯਾਕੂਬ ਨਾਮ ਬਦਲ ਕੇ ਇਸਰਾਇਲ ਰੱਖ ਦਿੱਤਾ ਗਿਆ ਸੀ। ਸ਼ਿਮਾਉਨ ਨਾਮ ਜਿਹੜਾ ਸੀਗਾ, ਉਹ ਸੀਗਾ ਜਿਹਨੂੰ ਟਿਕਾ ਨਹੀਂ ਹੈਗਾ, ਸਥਿਰਤਾ ਨਾ ਹੋਵੇ ਜਿਹਦੇ ਅੰਦਰ, ਉਹਦਾ ਨਾਮ ਬਦਲ ਕੇ ਪਤਰਸ ਰੱਖ ਦਿੱਤਾ ਗਿਆ। ਜਿੱਥੇ ਵੀ ਪਰਮੇਸ਼ਵਰ ਨੇ ਨਾਮ ਬਦਲਿਆ ਹੈ ਨਾ, ਉਸ ਨਾਮ ਬਦਲਣ ਦੀ ਅਸਲ ਵਜ੍ਹਾ ਇਹ ਸੀਗੀ ਕਿ ਉਹਨਾਂ ਨਾਵਾਂ ਦੇ ਅਰਥ ਜਿਹੜੇ ਆ ਨਾ, ਉਹ ਗਲਤ ਨਿਕਲਦੇ ਸੀ।